ਹਾਂ ਵੀਰ ਜੀ, ਹੁਣ ਵਧੀਆ ਬੈਠ ਜਾਂਦੇ ਆ ਤੇ ਊਂ ਵੀ ਹੁਣ ਤੁਰਨ ਚ ਨਹੀਂ ਓਨੀ ਦਿੱਕਤ ਆਉਂਦੀ, ਵਧੀਆ ਤੁਰੇ ਫਿਰਦੇ ਆ। ਅੱਗੇ ਲੰਗ ਬਹੁਤ ਜ਼ਿਆਦਾ ਵੱਜਦਾ ਸੀ, ਵੀ ਹੁਣ ਜਾਣੀ ਕਿ ਵੀ ਚੋਬ ਜਿਹੀ ਹੋਈ ਆ, ਵੀ ਗੋਡੇ 'ਚ ਉਵੇਂ ਨਹੀਂ ਤਕਲੀਫ ਹੈਗੀ।
ਬੈਠ ਕੇ ਦਿਖਾ ਦਿਓ, ਪੈਰਾਂ ਭਾਰ ਬੈਠ।
ਇੱਥੇ ਬਹਿ ਜਾਈਏ ਵੀਰ ਜੀ?
ਬਹਿ ਜਾਓ, ਬਹਿ ਜਾਓ।
ਹਾਂ ਵੀਰ ਜੀ, ਐਂ ਹੁਣ ਬਹਿ ਜਾਂਦੇ ਆ।
ਹਾਂ, ਪਹਿਲਾਂ ਬੈਠ ਜਾਂਦੇ ਸੀ ਇੰਨਾ?
ਨਹੀਂ ਵੀਰ ਜੀ, ਇੰਨਾ ਨਹੀਂ ਬਹਿੰਦੇ ਸੀਗੇ।
ਕਿੰਨਾ ਕਿੰਨਾ ਟਾਈਮ ਹੋ ਗਿਆ ਵੀ ਨਹੀਂ ਬੈਠੇ ਤੁਸੀਂ ਪੈਰਾਂ ਭਾਰ?
ਬਹੁਤ ਟਾਈਮ ਹੀ ਹੋ ਗਿਆ ਵੀਰ ਜੀ। ਹਾਂ, ਗੋਡਾ ਦੁਖਦੇ ਨੂੰ ਚਾਰ ਪੰਜ ਸਾਲ ਹੋ ਗਏ, ਵੀ ਦਵਾਈਆਂ ਹੀ ਬਹੁਤ ਖਾਂਦੀ ਸੀ, ਵੀ ਹੁਣ ਮੈਂ ਉਦੋਂ ਦੀ ਦਵਾਈ ਬਹੁਤ ਘੱਟ ਖਾਂਦੀ।
ਹੂੰ। ਹੁਣ ਆਏ ਨਹੀਂ ਬੈਠਿਆ ਜਾਂਦਾ ਸੀ ਪਹਿਲਾਂ ਪੈਰਾਂ ਭਾਰ?
ਨਹੀਂ ਨਹੀਂ ਵੀਰ ਜੀ, ਨਹੀਂ ਵੀਰ ਜੀ।
ਕੀ ਤਕਲੀਫ ਹੁੰਦੀ ਤੁਰਨ 'ਚ, ਕੀ ਤਕਲੀਫ ਹੁੰਦੀ?
ਤੁਰਨ ਚ ਵੀਰ ਜੀ ਬਸ ਵੀ ਆ ਲੱਤ ਗੋਡਾ ਦੁਖਦਾ ਬਹੁਤ ਜ਼ਿਆਦਾ ਸੀ, ਵੀ ਤੁਰਿਆ ਜਾਂਦਾ ਹੀ ਨਹੀਂ ਸੀ ਐਂ ਵੀ।
ਹੁਣ ਤਾਂ ਹੋ ਗਿਆ ਮਹੀਨਾ ਕੁ ਐਂ ਫੜ ਕੇ ਤੁਰਦੇ ਮੰਜੇ ਨੂੰ।
ਹਾਂ, ਪਹਿਲਾਂ ਤਾਂ ਜਮਾਂ ਹੀ ਮੰਜੇ 'ਚ ਹੀ ਐਂ ਬਹਿ ਗਈ ਸੀ, ਮੰਜੇ ਹੀ ਫੜ ਕੇ ਵੀ ਐਂ ਹੱਥ ਪਾ ਪਾ ਜਾਂਦੀ ਹੁੰਦੀ ਸੀਗੀ, ਤੇ ਦਵਾਈ ਵੀ ਬਹੁਤ ਖਾਧੀ।
ਹਾਂ।
ਹੁਣ ਮੈਂ ਜਿੱਦਣ
ਪਹਿਲਾਂ ਕਿਵੇਂ ਤੁਰਦੇ ਸੀ ਤੁਸੀਂ? ਤੁਰ ਕੇ ਦਿਖਾਇਓ, ਪਹਿਲਾਂ ਕਿਵੇਂ ਤੁਰਦੇ ਸੀ?
ਪਹਿਲਾਂ ਤਾਂ ਵੀਰ ਜੀ ਹੁਣ ਨਹੀਂ ਵੀਰ ਜੀ, ਪਹਿਲਾਂ ਤਾਂ ਹਾਂ ਕਈ ਵਾਰ ਤਾਂ ਜਮਾ ਹੀ ਨਹੀਂ ਐਂ ਤੁਰਿਆ ਜਾਂਦਾ ਸੀ, ਲੱਤ ਆਕੜ ਜਾਂਦੀ ਸੀਗੀ।
ਆਏ ਉਧਰ ਨੂੰ ਤੁਰ ਕੇ ਕਿਵੇਂ ਤੁਰਦੇ ਸੀ?
ਪਹਿਲਾਂ ਤਾਂ ਵੀਰ ਜੀ ਐਂ ਜਮਾ ਨਹੀਂ ਤੁਰੇ ਜਾਂਦੇ ਸੀ, ਹੁਣ ਤਾਂ ਐਂ ਸਿੱਧਾ ਤੁਰਦੇ ਆ ਸਹੀ, ਉਵੇਂ ਉਹਨੂੰ ਵੱਜਦਾ ਨੀਗਾ।
ਪੂਰਾ ਝੋਲਾ ਵੱਜਦਾ, ਝੋਲਾ ਵੱਜਦਾ।
ਹੁਣ ਤੁਰ ਕੇ ਦਿਖਾਓ ਸਹੀ, ਤੁਰ ਕੇ ਦਿਖਾਓ।
ਹੁਣ ਵੀਰ ਜੀ ਐਂ ਪੈਰ ਸਹੀ ਲੱਗਦਾ ਗਾ।
ਤੇ
ਉਹ ਪੈਰ ਵੀ ਟੇਢੇ ਲੱਗਦੇ।
ਹਾਂ, ਹੁਣ ਵੀਰ ਜੀ ਉਨੀ ਦਵਾਈ ਵੀ ਨਹੀਂ ਨਾ ਖਾਧੀ, ਹੁਣ ਦਵਾਈ ਉਨੀ ਦਰਦ ਦੀ ਨਹੀਂ ਖਾਂਦੇ।
ਨਹੀਂ, ਸਹੀ ਆ ਹੁਣ ਤੁਸੀਂ।
ਹਾਂ ਵੀਰ ਜੀ, ਬਹੁਤ ਫਰਕ ਹੈਗਾ, ਬਹੁਤ ਜ਼ਿਆਦਾ ਫਰਕ ਆ।
ਬਹੁਤ ਸਹੀ।
ਕੀ ਕਹਿਣਾ ਚਾਹੁੰਦੇ ਤੁਹਾਡੇ ਦੇਖਣ ਵਾਲਾ?
ਅਸੀਂ ਤਾਂ ਕਹਿੰਦੇ ਵੀਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਹਾਂ ਇੱਥੋਂ ਹੀ ਅਸੀਂ ਤਾਂ ਵਧੀਆ।
ਨਵੇਂ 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 ਫੋਨ ਦੀ ਲੋੜ ਲੱਗਦੀ ਹੈ ਵੀ ਨਵੇਂ ਫੋਨ ਦੀ ਲੋੜ ਪੈਂਦੀ ਹੈ ਗੋਡਿਆਂ ਨੂੰ?
ਨਹੀਂ।
ਨਹੀਂ ਵੀਰ ਜੀ, ਮੈਨੂੰ ਤਾਂ ਜਿਹੜੇ ਡਾਕਟਰ ਕੋਲੇ ਜਾਂਦੇ ਸੀ ਕਹਿੰਦੇ ਸੀ ਗੋਡਾ ਬਦਲਣਾ ਪਊਗਾ, ਗੋਡਾ ਬਦਲਣਾ ਪਊਗਾ, ਪਰ ਮੈਨੂੰ ਹੁਣ ਐਂ ਲੱਗਦਾ ਵੀ ਮੈਂ ਵਧੀਆ ਸਹੀ ਐਂ ਤੁਰਨ ਲੱਗ ਜਾਣਾ।
ਦ- ਦਵਾਈ ਵੀ ਛੱਡ ਗਏ ਤੁਸੀਂ?
ਦਵਾਈ ਨਹੀਂ ਖਾਧੀ ਉਦੋਂ।
ਤੇ ਨਹੀਂ, ਜਿੱਥੇ ਜਾਂਦੇ ਉਹ ਕਹਿੰਦੇ ਗੋਡਾ ਬਦਲਣਾ ਪਊ।
ਹਾਂ ਵੀਰ ਜੀ,
ਹਾਂਜੀ, ਤਿੰਨਾਂ ਚੌਂ
ਹੁਣ ਤਾਂ ਤੁਸੀਂ ਆਏ ਕਾਫੀ ਦਿਨਾਂ ਬਾਅਦ ਹੈ, ਹੁਣ ਤੁਹਾਨੂੰ ਲੱਗਦਾ ਵੀ ਗੋਡੇ ਬਦਲਣ ਦੀ ਲੋੜ ਪੈਂਦੀ ਹੈ?
ਸਾਰੇ ਕਹਿੰਦੇ। ਨਹੀਂ ਵੀਰ ਜੀ, ਹੁਣ ਤਾਂ ਮੈਂ ਬਹੁਤ ਵਧੀਆ ਘਰੇ ਕੰਮ ਸਾਰਾ ਕਰਦੀ ਆ, ਵਧੀਆ ਆਪਦਾ ਰੋਟੀ ਪਾਣੀ। ਅੱਗੇ ਕੇਰਾਂ ਤਾਂ ਹੁਣ ਜਮੇ ਹੀ ਮੰਜੇ ਜਿਹੇ ਚ ਬਹਿ ਗਈ ਸੀਗੀ।
ਹਾਂ।
ਹਾਂ, ਆਪਾਂ ਤਾਂ ਕਹਿੰਦੇ ਆ ਸਾਰੇ ਵਧੀਆ ਇੱਥੇ ਦਵਾਈ ਵਧੀਆ, ਦਵਾਈ ਤੋਂ ਬਿਨਾਂ ਇੱਥੇ ਠੀਕ ਹੁੰਦਾ, ਸਾਰੇ ਇੱਥੇ ਵਧੀਆ ਦਿਖਾਉਣ ਹਨਾ ਆਪਦਾ ਟਰੀਟਮੈਂਟ ਇੱਥੇ।
ਤੇ ਤੁਹਾਨੂੰ ਕਿ